ਸਨੌਰ ਤੋਂ ਆਮ ਆਦਮੀ ਪਾਰਟੀ ਵਿਧਾਇਕ harmeet singh pathanmajra ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ। ਪਟਿਆਲੇ ਵਿੱਚ ਇੱਕ ਹਾਈ ਲੈਵਲ ਮੀਟਿੰਗ ਹੋਈ ਹੈ ਔਰ ਇਹ ਹਾਈ ਲੈਵਲ ਮੀਟਿੰਗ pathanmajra ਦਾ ਭਵਿੱਖ ਆਲਟਰ ਕਰ ਸਕਦੀ ਹੈ, ਐਦਾਂ ਦੀਆਂ ਗੱਲਾਂ ਹੁਣ ਚੱਲ ਪਈਆਂ ਨੇ। ਦਰਅਸਲ ਪਟਿਆਲਾ ਵਿੱਚ ਡੀਆਈਜੀ ਰੈਂਕ ਦੇ ਅਧਿਕਾਰੀ ਨੇ ਇੱਕ ਮੀਟਿੰਗ ਕੀਤੀ ਹੈ ਔਰ ਇਸ ਮੀਟਿੰਗ ਦੇ ਵਿੱਚ ਵੱਖ-ਵੱਖ ਇਲਾਕਿਆਂ ਦੇ ਐਸਐਸਪੀ ਵੀ ਸ਼ਾਮਿਲ ਰਹੇ ਨੇ, ਹੋਰ ਪੁਲਿਸ ਅਧਿਕਾਰੀ ਵੀ ਸ਼ਾਮਿਲ ਹੋਏ ਨੇ ਔਰ pathanmajra ਅਜੇ ਤੱਕ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਕਿਉਂ ਹੈ, ਇਹਦੀਆਂ ਚਰਚਾਵਾਂ ਖਾਸ ਹੋਈਆਂ ਨੇ। ਦੱਸ ਦਈਏ ਕਿ harmeet singh pathanmajra ਦੇ ਖਿਲਾਫ ਗਾਜ ਉਦੋਂ ਡਿੱਗੀ ਜਦੋਂ ਪੰਜਾਬ ਦੇ ਵਿੱਚ ਹੜ੍ਹ ਸਥਿਤੀਆਂ ਦੇ ਮੱਦੇਨਜ਼ਰ pathanmajra ਲੋਕਾਂ ਦੇ ਵਿੱਚ ਸਨ ਅਤੇ ਤੰਗ ਆ ਕੇ, ਸ਼ਾਇਦ ਪਰੇਸ਼ਾਨ ਆ ਕੇ harmeet singh pathanmajra ਨੇ ਆਪਣੇ ਗੁੱਸੇ ਦਾ ਘੜਾ ਭੰਨ ਦਿੱਤਾ ਕ੍ਰਿਸ਼ਨ ਕੁਮਾਰ ਦੇ ਉੱਤੇ। ਕ੍ਰਿਸ਼ਨ ਕੁਮਾਰ ਜਿਹੜੇ ਪੰਜਾਬ ਦੇ ਸਕੱਤਰ ਨੇ, ਵਾਟਰ ਰਿਸੋਰਸ ਵਿਭਾਗ ਦੇ ਸਕੱਤਰ ਨੇ, ਉਹਨਾਂ ਦੇ ਸਿਰ ਇਹ ਘੜਾ ਭੰਨਿਆ ਔਰ ਉਸ ਤੋਂ ਬਾਅਦ pathanmajra ਦੀਆਂ ਮੁਸ਼ਕਲਾਂ ਵਧਣੀਆਂ ਸ਼ੁਰੂ ਹੋ ਗਈਆਂ। pathanmajra ਦੇ ਖਿਲਾਫ ਬਾਗੀ ਸੁਰ ਅਖਤਿਆਰ ਕਰਨ ਦੇ ਚੱਲਦੇ ਦਲੀਲਾਂ ਦਿੱਤੀਆਂ ਜਾਣ ਲੱਗੀਆਂ, pathanmajra ਨੂੰ ਲੈ ਕੇ ਵੱਖ-ਵੱਖ ਕਿਸਮ ਦੇ ਬਿਆਨ ਦਿੱਤੇ ਜਾਣ ਲੱਗੇ ਔਰ ਇੱਥੋਂ ਤੱਕ ਕਿ ਮਨੀਸ਼ ਸਿਸੋਦੀਆ ਔਰ ਵੱਖ-ਵੱਖ ਆਮ ਆਦਮੀ ਪਾਰਟੀ ਦੇ ਅਧਿਕਾਰੀ ਇਸ ਮਸਲੇ ਦੇ ਉੱਤੇ pathanmajra ਨੂੰ ਲੈ ਕੇ ਟਿੱਪਣੀਆਂ ਕਰਦੇ ਨਜ਼ਰ ਆਏ। ਹਾਲਾਂਕਿ ਲੰਘੇ ਦਿਨੀ ਸਨੌਰ ਦੇ ਵਿੱਚ ਨਵਾਂ ਹਲਕਾ ਇੰਚਾਰਜ ਨਿਯੁਕਤ ਕਰ ਦਿੱਤਾ ਗਿਆ। ਮਸਲਨ ਇਹ ਮੰਨ ਲਿਆ ਜਾਵੇ ਕਿ pathanmajra ਦਾ ਉੱਕਾ ਪੁੱਕਾ ਪੱਤਾ ਉੱਥੋਂ ਕੱਟ ਦਿੱਤਾ ਗਿਆ। ਹੁਣ ਜੋ ਗੱਲ ਰਹਿ ਗਈ ਹੈ ਉਹ ਇਹ ਹੈ ਕਿ pathanmajra ਦੀ ਗ੍ਰਿਫਤਾਰੀ ਅਜੇ ਬਾਕੀ ਹੈ, ਕਿਉਂਕਿ ਜਦੋਂ pathanmajra ਦਾ ਇਹ ਸਾਰਾ ਐਪੀਸੋਡ ਹੁੰਦਾ ਹੈ ਤੇ ਉਸੇ ਦਿਨ ਸ਼ਾਮ ਨੂੰ ਜਾਣਕਾਰੀ ਆਉਂਦੀ ਹੈ ਕਿ pathanmajra ਹਰਿਆਣਾ ਵਿੱਚ ਜਾ ਚੁੱਕੇ ਨੇ। ਹਰਿਆਣਾ ਸਥਿਤ ਉਹਨਾਂ ਦੇ ਸਹੁਰਿਆਂ ਦਾ ਪਿੰਡ ਹੈ ਤੇ ਜਾਣਕਾਰੀ ਮੁਤਾਬਕ pathanmajra ਉੱਥੇ ਹੀ ਸਨ ਔਰ ਪੁਲਿਸ ਦੀ ਇੱਕ ਟੀਮ, ਭਾਰੀ ਭਰਕਮ ਟੀਮ ਉੱਥੇ ਜਾਂਦੀ ਹੈ pathanmajra ਨੂੰ ਗ੍ਰਿਫਤਾਰ ਕਰਨ ਵਾਸਤੇ, ਪਰ ਜਾਣਕਾਰੀ ਇਹ ਵੀ ਆਉਂਦੀ ਹੈ ਕਿ pathanmajra ਉੱਥੋਂ ਵੀ ਫਰਾਰ ਹੋ ਗਏ। ਹੁਣ ਇਹ ਸਾਰਾ ਮਸਲਾ ਕਿਉਂ ਹੈ ਇਹ ਵੀ ਸਭ ਨੂੰ ਪਤਾ ਹੈ ਕਿ ਕਿਵੇਂ ਵੀਹ ਸੌ ਇੱਕੀ ਤੇ ਬਾਈ ਦਾ ਮਾਮਲਾ ਜਿਹੜਾ pathanmajra ਦੇ ਉੱਤੇ ਭਾਰੀ ਪੈਂਦਾ ਪਿਆ ਹੈ। ਇੱਕ ਮਹਿਲਾ ਦੇ ਲੱਗੇ ਗੰਭੀਰ ਔਰ ਸੰਗੀਨ ਇਲਜ਼ਾਮ pathanmajra ਦੇ ਉੱਤੇ ਦੁਬਾਰਾ ਭਾਰੀ ਪੈਂਦੇ ਨਜ਼ਰ ਆ ਰਹੇ ਹੈ ਔਰ ਇਸੇ ਚੀਜ਼ ਦੇ ਮੱਦੇਨਜ਼ਰ ਹੁਣ harmeet singh pathanmajra ਦੀਆਂ ਮੁਸ਼ਕਲਾਂ ਹੋਰ ਤੀਵਰ ਤੇ ਵਿਕਰਾਟ ਹੁੰਦੀਆਂ ਨਜ਼ਰ ਆ ਰਹੀਆਂ ਨੇ। ਪਰ ਸਵਾਲ ਇਹ ਹੈ ਕਿ ਪਟਿਆਲੇ ਵਿੱਚ ਮੀਟਿੰਗ ਹੋਈ ਹੈ, ਉਸ ਦਾ ਮਜਮੂਨ ਕੀ ਸੀ, ਉਸ ਦਾ ਨਤੀਜਾ ਕੀ ਨਿਕਲਿਆ, ਉਹਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਦਰਅਸਲ ਸਨੌਰ ਤੋਂ ਵਿਧਾਇਕ harmeet singh pathanmajra ਨੂੰ ਗ੍ਰਿਫਤਾਰ ਕਰਨ ਲਈ ਪਟਿਆਲਾ ਪੁਲਿਸ ਰੇਂਜ ਅਧੀਨ ਆਉਂਦੇ ਅਧਿਕਾਰੀਆਂ ਦੀ ਉੱਚ ਪੱਧਰੀ ਮੀਟਿੰਗ ਕੀਤੀ ਗਈ ਹੈ। ਇੱਥੇ ਡੀਆਈਜੀ ਪਟਿਆਲਾ ਰੇਂਜ ਕੁਲਦੀਪ ਸਿੰਘ ਚਾਹਲ ਦੀ ਅਗਵਾਈ ਦੇ ਵਿੱਚ ਮੀਟਿੰਗ ਕੀਤੀ ਗਈ ਹੈ ਔਰ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ, ਸੰਗਰੂਰ ਦੇ ਐਸਐਸਪੀ ਸਰਤਾਜ ਸਿੰਘ ਚਾਹਲ ਅਤੇ ਬਰਨਾਲਾ ਦੇ ਐਸਐਸਪੀ ਸਰਫਰਾਜ਼ ਆਲਮ ਅਤੇ ਮਲੇਰਕੋਟਲਾ ਦੇ ਐਸਐਸਪੀ ਗਗਨ ਅਜੀਤ ਸੈਣੀ ਸਣੇ ਹੋਰ ਪੁਲਿਸ ਅਧਿਕਾਰੀ ਇਸ ਮੀਟਿੰਗ ਦੇ ਵਿੱਚ ਹਾਜ਼ਰ ਰਹੇ। ਇੱਥੇ ਡੀਆਈਜੀ ਚਾਹਲ ਨੇ ਵਿਧਾਇਕ pathanmajra ਦੀ ਹਜੇ ਤੱਕ ਗ੍ਰਿਫਤਾਰੀ ਨਾ ਹੋਣ ਬਾਰੇ ਪੜਤਾਲ ਕੀਤੀ ਹੈ। ਜਾਣਕਾਰੀ ਮੁਤਾਬਕ ਰੇਂਜ ਦੇ ਅਧਿਕਾਰੀਆਂ ਨੂੰ ਆਪੋ ਆਪਣੇ ਖਿੱਤਿਆਂ ਦੇ ਵਿੱਚ ਚੌਕਸੀ ਹੋਰ ਵਧਾਉਣ ਦੀ ਵੀ ਹਦਾਇਤ ਕੀਤੀ ਗਈ ਹੈ। ਔਰ ਜਾਣਕਾਰੀ ਅਨੁਸਾਰ ਮੀਟਿੰਗ ਦੌਰਾਨ ਵੱਖ-ਵੱਖ ਜੁਰਮਾਂ ਦੇ ਬਕਾਇਆ ਚੱਲ ਰਹੇ ਅਤੇ ਅਣਸੁਲਝੇ ਕੇਸਾਂ ਬਾਰੇ ਵੀ ਵਿਚਾਰ ਵਟਾਂਦਰੇ ਕੀਤੇ ਗਏ ਨੇ। ਵਿਉਂਤਬੰਦੀਆਂ ਵਧਾਉਣ ਦੀ ਗੱਲ ਕੀਤੀ ਗਈ ਹੈ, ਤਜਵੀਜ਼ ਕੀਤੀ ਗਈ ਹੈ, ਯਾਨੀ ਕਿ ਹੋ ਸਕਦਾ ਹੈ ਕਿ ਹੁਣ pathanmajra ਦੇ ਵਾਸਤੇ ਮੁਸੀਬਤ ਦੀ ਘੜੀ ਹੋਵੇ। ਹੋ ਸਕਦਾ ਹੈ ਕਿ ਹੁਣ pathanmajra ਨੂੰ ਲੈ ਕੇ ਤਫਤੀਸ਼ ਦੇ ਵਿੱਚ ਰਫ਼ਤਾਰ ਆ ਜਾਵੇ। ਹੋ ਸਕਦਾ ਹੈ ਕਿ pathanmajra ਦੀ ਗ੍ਰਿਫਤਾਰੀ ਨੂੰ ਲੈ ਕੇ ਕੋਈ ਵੱਡੀ ਖਬਰ ਆ ਜਾਵੇ। ਪਰ ਇਸ ਸਾਰੇ ਕਾਸੇ ਨੂੰ ਲੈ ਕੇ ਅਜੇ ਤੱਕ ਪੁਲਿਸ ਦੀ ਗ੍ਰਿਫਤ ਤੋਂ ਫਰਾਰ pathanmajra, ਕੀ ਕੁਝ ਹੋਵੇਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi.